ਕਹਿਣ ਲੱਗੇ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਦਰ ਤੇ ਆ ਕੇ ਇੱਕ ਗੱਲ ਦੀ ਸਮਝ ਤੇ ਪੈ ਗਈ ਹੈ ਕਿ ਜਿਸ ਬੰਦੇ ਨੂੰ ਵਿਕਾਰ ਸਤਾਉਂਦੇ ਨੇ, ਦੁੱਖ ਸਤਾਉਂਦੇ ਨੇ, ਉਹ ਇਹਨਾਂ ਤੋਂ ਬਚਣ ਦਾ ਉਪਾਅ ਜ਼ਰੂਰ ਕਰਦਾ ਹੈ। ਉਹਦੀ ਕੋਸ਼ਿਸ਼ ਸੱਚੀ ਹੁੰਦੀ ਹੈ, ਹਾਂ, ਉਹਨੂੰ ਰਾਹ ਸਹੀ ਨਾ ਮਿਲੇ ਗੱਲ ਵੱਖਰੀ ਹੈ। ਸਭ ਤੋਂ ਵੱਡਾ ਪ੍ਰਭਾਵ ਦੁਨੀਆ ਦੇ ਵਿੱਚ ਜੋ ਮਨੁੱਖ ਕਬੂਲਦਾ ਉਹ ਮਾਇਆ ਦਾ ਤੇ ਵਿਕਾਰਾਂ ਦਾ ਕਬੂਲਦਾ ਹੈ, ਆਪਣੇ ਆਲੇ ਦੁਆਲੇ 'ਚ ਜੋ ਕੁਝ ਸਾਨੂੰ ਮਿਲਦਾ ਹੈ। ਤੇ ਸੱਚ ਜਾਣਨਾ ਸਾਡੀ ਜ਼ਿੰਦਗੀ ਵੀ ਤਕਰੀਬਨ ਉਸੇ ਮਾਹੌਲ ਵਿੱਚ ਢਲ ਜਾਂਦੀ ਹੈ। ਤੁਸੀਂ ਜਿਸ ਤਰ੍ਹਾਂ ਦੇ ਲੋਕਾਂ 'ਚ ਰਹਿੰਦੇ ਹੋ, ਜਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੈ, ਜਿਸ ਤਰ੍ਹਾਂ ਦਾ ਉੱਥੋਂ ਦਾ ਮਾਹੌਲ ਹੈ, 50% ਆਪਣਾ ਅਸਲ ਛੱਡ ਕੇ ਬੰਦਾ ਉਸ ਮਾਹੌਲ ਦੇ ਵਿੱਚ ਤਕਰੀਬਨ ਢਲ ਜਾਂਦਾ ਹੁੰਦਾ ਹੈ। ਉਹ ਕੋਈ ਵਿਰਲਾ ਹੁੰਦਾ ਹੈ ਜਿਹੜਾ ਆਪਣੇ ਅਸਲ ਨਾਲ, ਆਪਣੇ ਮੂਲ ਨਾਲ ਜੁੜਿਆ ਰਹਿੰਦਾ ਹੈ। ਇਹਦੇ 'ਚ ਸਾਰਾ ਕੁਝ ਆ ਜਾਏਗਾ, ਬੋਲੀ, ਖਾਣ ਪੀਣ, ਪਹਿਰਣ, ਵਿਚਰਨਾ, ਬਿਹੇਵੀਅਰ, ਰੀਤ ਰਿਵਾਜ, ਕਰਮ ਕਾਂਡ, ਸੰਸਕਾਰ, ਸਾਰਾ ਕੁਝ, ਜਿਹ 'ਚੋਂ 25% ਤਾਂ ਜ਼ਰੂਰੀ ਵੀ ਹੁੰਦੇ ਨੇ। ਬਾਕੀ ਬੰਦਾ ਆਪਣੀ ਮੌਜ ਮਸਤੀ ਦੇ ਕਾਰਨ ਜਾਂ ਆਪਣੇ ਸੁਭਾਅ ਦੇ ਕਾਰਨ ਅਪਣਾ ਲੈਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਵੀ ਸਭ ਤੋਂ ਵੱਧ ਪ੍ਰਭਾਵ ਬੰਦੇ ਤੇ ਜੋ ਪੈਂਦਾ ਉਹ ਵਿਕਾਰਾਂ ਦਾ ਪੈਂਦਾ, ਤੇ ਸਭ ਤੋਂ ਵੱਧ ਦੁਖੀ ਵੀ ਇਹਨਾਂ ਕਰਕੇ ਹੀ ਹੈ। ਪੰਜ ਵੱਡੇ ਵਿਕਾਰ ਜਿਨ੍ਹਾਂ ਨੂੰ ਤਕਰੀਬਨ ਸਾਰੇ ਮੰਨਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਗੁਰੂ ਸਾਹਿਬ ਨੇ ਇੱਕ ਥਾਂ ਤੇ ਪਤਾ ਕੀ ਕਿਹਾ? ਮਹਾਰਾਜ ਕਹਿੰਦੇ ਦੇਖੋ, ਸੰਸਾਰ ਦੇ ਵਿੱਚ ਨਾ ਆਪਾਂ ਜਦੋਂ ਵਿਚਰਦੇ ਹਾਂ, ਘਰਾਂ ਦੇ ਵਿੱਚ ਰਹਿੰਦੇ ਹਾਂ, ਜੇ ਕਿਤੇ ਸਾਨੂੰ ਇਹ ਪਤਾ ਲੱਗ ਜਾਏ ਨਾ ਵੀ ਇਸ ਮਹੱਲੇ ਦੇ ਵਿੱਚ ਜਾਂ ਘਰ ਦੇ ਨੇੜੇ ਤੇੜੇ ਇੱਕ ਚੋਰ ਹੈ, ਤੇ ਬੰਦੇ ਨੂੰ ਨੀਂਦ ਨਹੀਂ ਆਉਂਦੀ। ਸਾਰਾ ਮਹੱਲਾ, ਸਾਰੀ ਗਲੀ, ਸਾਰਾ ਇਲਾਕਾ ਸੁਚੇਤ ਹੋ ਜਾਏਗਾ, ਅਵੇਅਰ ਹੋ ਜਾਏਗਾ, ਦਿਨ ਰਾਤ ਉਹਦੀ ਤਲਾਸ਼ ਵਿੱਚ ਰਹੇਗਾ ਵੀ ਕਿਤੇ ਇੱਕ ਚੋਰ ਹੈ, ਕਿਤੇ ਚੋਰੀ ਨਾ ਕਰ ਜਾਏ, ਨੁਕਸਾਨ ਨਾ ਕਰ ਜਾਏ। ਮਹਾਰਾਜ ਕਹਿੰਦੇ ਇੱਕ ਚੋਰ ਬੰਦੇ ਨੂੰ ਕਈ ਦਿਨ ਸੌਣ ਨਹੀਂ ਦਿੰਦਾ, ਪਰ ਜਿਸ ਬੰਦੇ ਦੇ ਘਰ ਦੇ ਅੰਦਰ ਪੰਜ ਚੋਰ ਹੋਣ ਤੇ ਉਹਦਾ ਕੀ ਹਾਲ ਹੋਏਗਾ? ਤੇ ਫਿਰ ਉਹ ਰੋਜ਼ ਚੋਰੀ ਵੀ ਕਰਦੇ ਹੋਣ, ਔਰ ਕਮਾਲ ਦੀ ਗੱਲ ਹੈ ਬੰਦੇ ਨੂੰ ਪਤਾ ਵੀ ਨਾ ਲੱਗੇ। ਇਹ ਸਭ ਤੋਂ ਦਰਦਨਾਕ ਹਾਲਤ ਹੈ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਕਹਿੰਦੇ ਵੀ ਇਹ ਪੰਜ ਚੋਰ ਤੇਰੇ ਬਾਹਰ ਦੇ ਇੱਟਾਂ ਵਾਲੇ ਲੱਕੜ ਵਾਲੇ ਘਰ ਵਿੱਚ ਨਹੀਂ ਰਹਿੰਦੇ। ਪੰਜ ਚੋਰ ਨੇ ਤੇ ਕੱਲੇ ਕੱਲੇ ਦਾ ਨਾਮ ਵੀ ਦੱਸ ਰਹੇ ਨੇ, ਪਹਿਚਾਣ ਵੀ ਦੱਸਦੇ ਉਹਨਾਂ ਦਾ ਕਰਮ ਕੀ ਹੈ। ਹੁਣ ਇਹ ਦੇਖਣਾ ਬੰਦਿਆ ਤੈਂ ਹੈ ਵੀ ਇਹਨਾਂ ਚੋਰਾਂ ਤੋਂ ਬਚਣਾ ਹੈ, ਇਹਨਾਂ ਨੂੰ ਬਾਹਰ ਕੱਢਣਾ ਹੈ, ਇਹਨਾਂ ਦਾ ਮੁਕਾਬਲਾ ਕਰਨਾ ਜਾਂ ਇਹਨਾਂ ਨਾਲ ਸਹਿਮਤ ਹੋ ਜਾਣਾ ਹੈ, ਚੋਰਾਂ ਦਾ ਹੀ ਸਾਥ ਦੇਣਾ ਹੈ।
ਗੁਰੂ ਕਿਰਪਾ ਕਰਨ। ਹੁਣ ਚੋਰ ਦਾ ਸਾਥ ਤੇ ਕੋਈ ਨਹੀਂ ਦੇਗਾ, ਹਾਂ ਚੋਰ ਹੀ ਦੇ ਸਕਦਾ ਉਹ ਜਾਂ ਉਸ ਦੀ ਜਿਸ ਦੀ ਵੈਸੀ ਸੋਚ ਹੈ। ਮਹਾਰਾਜ ਨੇ ਇੱਕ ਗੱਲ ਕੀਤੀ, ਕਹਿੰਦੇ ਇਸ ਦੇਹੀ ਅੰਦਰ, ਸਾਡੇ ਮਨ ਦੇ ਸਰੀਰ ਅੰਦਰ ਪੰਜ ਚੋਰ ਵਸੈ, ਪੰਜ ਚੋਰ ਵਸਦੇ ਨੇ। ਕਿਹੜੇ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਇਹ ਨਾਮ ਨੇ ਪੰਜਾਂ ਦੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਮਹਾਰਾਜ ਕੀ ਕਰਦੇ ਨੇ? ਕਹਿੰਦੇ ਅੰਮ੍ਰਿਤ ਲੁੱਟੈ ਮਨ ਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਬੰਦਿਆ, ਇਹ ਰੋਜ਼ ਤੇਰਾ ਅੰਮ੍ਰਿਤ ਲੁੱਟ ਲੈਂਦੇ ਨੇ, ਤੇਰਾ ਜਤ ਸਤ ਲੁੱਟ ਲੈਂਦੇ ਨੇ, ਤੇਰੇ ਚੰਗੇ ਗੁਣ ਨੂੰ, ਤੇਰੇ ਸੁਭਾਅ ਨੂੰ ਖਤਮ ਕਰ ਰਹੇ ਨੇ, ਤੈਨੂੰ ਪਾਪੀ ਬਣਾ ਰਹੇ ਨੇ, ਕੁਕਰਮੀ ਬਣਾ ਰਹੇ ਨੇ, ਅਧਰਮੀ ਬਣਾ ਰਹੇ ਨੇ, ਤੈਨੂੰ ਬੁਰਾ ਬਣਾ ਰਹੇ ਨੇ, ਤੇਰਾ ਸਭ ਕੁਝ ਲੁੱਟ ਲਿਆ। ਔਰ ਕਮਾਲ ਦੀ ਗੱਲ, ਤੈਨੂੰ ਪਤਾ ਵੀ ਕੋਈ ਨਹੀਂ ਹੈ। ਅੰਮ੍ਰਿਤ ਲੁੱਟੈ, ਰੋਜ਼ ਸਾਡਾ ਅੰਮ੍ਰਿਤ ਲੁੱਟ ਲਿਆ ਇਹਨਾਂ ਨੇ। ਮਨਮੁਖ ਨਹੀਂ ਬੁੱਝੈ। ਹਾਂ, ਕਹਿੰਦੇ ਜਿਹੜਾ ਮਨਮੁਖ ਹੈ ਉਹਨੂੰ ਇਸ ਗੱਲ ਦੀ ਸਮਝ ਨਹੀਂ ਹੈ। ਔਰ ਫਿਰ ਇਹ ਰੌਲਾ ਪਾਉਂਦਾ ਹੈ, ਪਰ ਉਦੋਂ ਸਮਾਂ ਬੀਤ ਜਾਂਦਾ, ਕੋਈ ਨਾ ਸੁਣੈ ਪੁਕਾਰਾ। ਤਾਂ ਗੁਰੂ ਸਾਹਿਬ ਕਹਿੰਦੇ ਆਓ ਆਪਾਂ ਇਹਨਾਂ ਤੋਂ ਬਚੀਏ। ਫਿਰ ਬੰਦਾ ਸੋਚਦਾ ਵੀ ਕਿਵੇਂ ਬਚਿਆ ਜਾਏ। ਮਹਾਰਾਜ ਇਹ ਤੇ ਬੜੇ ਖਤਰਨਾਕ ਨੇ, ਜਦੋਂ ਪਤਾ ਲੱਗਦਾ ਵੀ ਇਹ ਤੇ ਬਹੁਤ ਤਾਕਤਵਰ ਨੇ, ਪ੍ਰਭਾਵਸ਼ਾਲੀ ਨੇ, ਇਹਨਾਂ ਨੇ ਸਾਰੇ ਜਗਤ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ ਹੋਇਆ। ਗੁਰੂ ਸਾਹਿਬ ਅੱਜ ਤਰੀਕਾ ਦੱਸਣ ਲੱਗੇ ਨੇ, ਕਹਿੰਦੇ ਤਰੀਕਾ ਕੀ ਹੈ? ਜੁਗਤੀ ਹੁੰਦੀ ਹੈ ਨਾ, ਜਦੋਂ ਬੰਦੇ ਕੋਲ ਜੁਗਤੀ ਆ ਜਾਏ ਨਾ, ਇੱਕ ਗੱਲ ਕਹੀ ਜਾਂਦੀ ਹੈ, ਜੁਗਤੀ ਹੀ ਮੁਕਤੀ ਹੈ। ਸਮਝੋ ਇਸ ਚੀਜ਼ ਨੂੰ, ਜੁਗਤੀ ਹੀ ਮੁਕਤੀ ਹੈ। ਅਸੀਂ ਕਿਤੇ ਜਾਂਦੇ ਹਾਂ, ਕਿਤੇ ਫਸ ਜਾਂਦੇ ਹਾਂ, ਕਿਸੇ ਸਮੱਸਿਆ ਵਿੱਚ ਘਿਰ ਜਾਂਦੇ ਹਾਂ, ਆਪਾਂ ਕੀ ਲੱਭਦੇ ਹਾਂ? ਢੰਗ, ਤਰੀਕਾ, ਮੈਥਡ, ਵਿਧੀ, ਉਹਨੂੰ ਕਿਹਾ ਜਾਂਦਾ ਜੁਗਤੀ। ਉਹ ਜੁਗਤੀ ਸਾਨੂੰ ਕਿਸੇ ਵਿਪੱਤੀ ਚੋਂ, ਕਿਸੇ ਮੁਸ਼ਕਲ ਵਿੱਚੋਂ ਕੱਢ ਲੈਂਦੀ, ਉਹ ਸਾਡੀ ਮੁਕਤੀ ਬਣ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਇਸੇ ਤਰ੍ਹਾਂ ਨਾ ਵਿਕਾਰਾਂ ਤੋਂ ਬਚਣ ਦੀ ਜੁਗਤੀ ਕੀ ਹੈ, ਜੋ ਦੱਸਣ ਲੱਗੇ ਨੇ। ਜੇ ਇਹ ਜੁਗਤ ਅਸੀਂ ਅਪਣਾ ਲਈਏ, ਅਸੀਂ ਲੁੱਟੇ ਜਾਣ ਤੋਂ, ਠੱਗੇ ਜਾਣ ਤੋਂ ਬਚ ਸਕਦੇ ਹਾਂ, ਔਰ ਸਾਡਾ ਜੀਵਨ, ਸਾਡੀ ਜ਼ਿੰਦਗੀ ਵੀ ਬਚ ਸਕਦੀ ਹੈ। ਉਹ ਗੁਰੂ ਸਾਹਿਬ ਨੇ ਅੱਜ ਸਵਈਏ ਵਿੱਚ ਦੱਸਿਆ, ਕਹਿਣ ਲੱਗੇ ਜੇ ਕੋਈ ਮਨੁੱਖ ਮਨਸਾ ਕਰ ਸਿਮਰੰਤ ਤੁਜੈ ਨਰ, ਜੇ ਕੋਈ ਨਰ ਹੇ ਸੱਚੇ ਪਾਤਸ਼ਾਹ ਮਨ ਦੇ ਵਿੱਚ ਮਨਸਾ ਧਾਰ ਕੇ ਆ ਜਾਏ, ਇਹ ਆਸ ਲੈ ਕੇ ਆ ਜਾਏ ਕਿ ਸੱਚੇ ਪਾਤਸ਼ਾਹ ਮਿਹਰ ਕਰੋ, ਮੇਰੇ ਅੰਦਰ ਦੇ ਵਿਕਾਰ ਮਿਟਾ ਦਿਓ, ਮੈਨੂੰ ਇਹਨਾਂ ਤੋਂ ਬਚਾ ਲਓ, ਇਹਨਾਂ ਤੋਂ ਬਚਾ ਲਓ। ਉਹਦੇ ਫਿਰ ਕਿਰਪਾ ਕੀ ਹੁੰਦੀ ਹੈ? ਕਾਮ ਕ੍ਰੋਧ ਮਿਟਿਓ ਜੋ ਤਿਣੰ। ਤਿਣੰ ਦਾ ਅਰਥ ਹੁੰਦਾ ਹੈ ਤੀਲਾ। ਤਿਣ ਵੈਸੇ ਤੀਲੇ ਨੂੰ ਕਹਿੰਦੇ ਨੇ। ਇਹਦਾ ਅਰਥ ਹੈ ਬਈ ਜਿਵੇਂ ਤੀਲੇ ਨੂੰ ਅੱਗ ਲੱਗੀ ਹੋਵੇ, ਉਹਨੂੰ ਬੁਝਾਉਣ ਵਿੱਚ ਕਿੰਨਾ ਕੁ ਸਮਾਂ ਲੱਗੇਗਾ? ਜੇ ਅੱਗ ਜੰਗਲ ਦੀ ਹੋਵੇ ਨਾ, ਉਹ ਬੰਦੇ ਤੋਂ ਨਹੀਂ ਬੁਝਦੀ। ਉਹ ਫਿਰ ਤੁਸੀਂ ਲੱਖ ਯਤਨ ਕਰ ਲਓ, ਉੱਥੇ ਨਾ ਫਾਇਰ ਬ੍ਰਿਗੇਡ ਨੇ ਕੰਮ ਕਰਨਾ, ਨਾ ਸਾਡੇ ਪਾਣੀ ਦੇ ਛਿੜਕਾਅ ਨੇ ਕੰਮ ਕਰਨਾ। ਉਹ ਤੇ ਫਿਰ ਕੁਦਰਤ ਪਰਮੇਸ਼ਰ ਹੀ ਕਿਰਪਾ ਕਰਦੇ, ਮੀਂਹ ਪਾ ਦੇ ਜਾਂ ਕੋਈ ਹੀਲਾ ਵਸੀਲਾ ਬਣਾ ਦੇ ਬੁਝਦੀ ਹੈ, ਵਰਨਾ ਬੰਦੇ ਤੋਂ ਨਹੀਂ ਬੁਝਦੀ। ਘਰ ਨੂੰ ਅੱਗ ਲੱਗ ਜਾਂਦੀ ਹੈ, ਸਾਡੇ ਤੋਂ ਹੀ 2 ਦਿਨ ਕੰਟਰੋਲ ਨਹੀਂ ਹੁੰਦੀ। ਪਰ ਮਹਾਰਾਜ ਕਹਿੰਦੇ ਹੁਣ ਕਾਮ ਵੀ ਇੱਕ ਅੱਗ ਹੈ, ਕ੍ਰੋਧ ਵੀ ਇੱਕ ਅੱਗ ਹੈ। ਵੈਸੇ ਵਿਕਾਰ ਸਾਰੇ ਅੱਗ ਹੀ ਹੁੰਦੇ ਨੇ, ਤ੍ਰਿਸ਼ਨਾ ਵੀ ਅੱਗ ਹੈ, ਈਰਖਾ ਵੀ ਅੱਗ ਹੈ, ਨਿੰਦਾ ਵੀ ਅੱਗ ਹੈ, ਕੀਨਾ, ਸਾੜਾ, ਜੈਲਸੀ, ਇਹ ਅੱਗਾਂ ਹੀ ਨੇ ਲੱਗੀਆਂ ਹੋਈਆਂ। ਬਾਬਾ ਕਬੀਰ ਜੀ ਨੇ ਪਤਾ ਕੀ ਹੈ, ਕਹਿੰਦੇ ਵੀ ਬੰਦਿਆ ਤੂੰ ਕਦੀ ਧਿਆਨ ਦਿੱਤਾ, ਤੂੰ ਇਸ ਸੰਸਾਰ ਦੇ ਵਿੱਚ ਪਰਦੇਸੀ ਹੈ। ਵੈਸੇ ਆਪਾਂ ਧਰਤੀ ਦੇ ਅਨੁਸਾਰ ਇੱਥੇ ਪਰਦੇਸੀ ਹਾਂ ਨਾ, ਪਰ ਨਹੀਂ, ਕਹਿੰਦੇ ਹਰ ਬੰਦਾ ਇਸ ਸੰਸਾਰ ਵਿੱਚ ਪਰਦੇਸੀ ਹੈ। ਬੰਦਾ ਪਰਦੇਸੀ ਹੋਵੇ, ਕਿਰਾਏ ਤੇ ਰਹਿੰਦਾ ਹੋਵੇ, ਘਰ ਨੂੰ ਲੱਗ ਜਾਏ ਅੱਗ ਤੇ ਅੱਗ ਲੱਗ ਜਾਏ ਚਾਰੇ ਪਾਸੇ, ਉਹਦੀ ਬਾਤ ਕੌਣ ਪੁੱਛਦਾ? ਪਰਦੇਸਾਂ 'ਚ ਕੌਣ ਪੁੱਛਦਾ? ਇੱਥੇ ਤੇ ਆਪਣੇ ਵੀ ਜਵਾਬ ਦੇ ਜਾਂਦੇ ਨੇ, ਹੱਥ ਖੜੇ ਕਰ ਜਾਂਦੇ ਨੇ। ਇਹ ਤੇ ਗੱਲ ਸੱਚੀ ਹੈ ਨਾ, ਬਹੁਤਾ ਤਜਰਬਾ ਤੁਹਾਡਾ ਰਿਹਾ ਹੋਣਾ। ਕਹਿੰਦੇ ਬੰਦਿਆ ਤੂੰ ਸੰਸਾਰ ਵਿੱਚ ਪਰਦੇਸੀ ਬਣ ਕੇ ਆਇਆ, ਕਬੀਰ ਪਰਦੇਸੀ ਕੈ ਘਾਗਰੈ ਚੌਂ ਦਿਸ ਲਾਗੀ ਆਗ। ਤੇਰੇ ਘੱਗਰੇ ਨੂੰ, ਘੱਗਰਾ ਹਾਲਾਂਕਿ ਕੋਈ ਪਾਉਂਦਾ ਨਹੀਂ, ਘੱਗਰੇ ਦਾ ਅਰਥ ਹੈ ਸੰਕੇਤ ਹੈ ਵੀ ਤੇਰੇ ਚਾਰੇ ਪਾਸੇ ਅੱਗ ਲੱਗ ਗਈ ਹੈ, ਔਰ ਅੱਗ ਐਡੀ ਖਤਰਨਾਕ ਹੈ ਬੁਝਾਉਣ ਵਾਲਾ ਕੋਈ ਨਹੀਂ। ਕੇਵਲ ਉੱਥੇ ਨਾਮ ਅੱਗ ਬੁਝਾਏਗਾ ਜਾਂ ਉਹਦੀ ਕਿਰਪਾ ਬੁਝਾਏਗੀ। ਭਾਵ ਇਹਨਾਂ ਵਿਕਾਰਾਂ ਤੋਂ ਜੇ ਤੈਨੂੰ ਕੋਈ ਬਚਾ ਸਕਦਾ ਹੈ, ਉਹ ਕੇਵਲ ਨਾਮ ਬਚਾ ਸਕਦਾ ਹੈ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਬਚਾਵੋ, ਇਹ ਭੀਤਰ ਤੇ ਇਨਕੋ ਡਾਰੋ ਆਪਨ ਨਿਕਟ ਬੁਲਾਵੋ। ਕਹਿੰਦੇ ਇਹ ਬੇਨਤੀ ਕਰਨੀ ਪੈਣੀ ਹੈ। ਖੈਰ, ਭੱਟ ਬੱਲ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੇ ਕੋਈ ਇਹ ਆਸ ਲੈ ਕੇ ਤੇਰੇ ਦਰ ਤੇ ਆ ਕੇ ਤੈਨੂੰ ਸਿਮਰਦਾ ਨਾ, ਮਨਸਾ ਕਰ ਸਿਮਰੰਤ ਤੁਜੈ ਨਰ, ਜਿਹੜੇ ਨਰ, ਜਿਹੜੇ ਮਨੁੱਖ, ਜਿਹੜੇ ਲੋਕ, ਜਿਹੜੀ ਸੰਗਤ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦੀ ਹੈ, ਇਹ ਆਸ ਲੈ ਕੇ ਆਏਗੀ, ਕਾਮ ਕ੍ਰੋਧ ਮਿਟਿਓ ਜੋ ਤਿਣੰ, ਉਹਦੇ ਅੰਦਰਲੇ ਇਹ ਵਿਕਾਰ ਤੇ ਇਹਨਾਂ ਦੀ ਅੱਗ ਇੱਕ ਤੀਲੇ ਦੀ ਅੱਗ ਵਾਂਗ ਖਤਮ ਹੋ ਜਾਏਗੀ। ਭਾਵ ਇੱਕ ਖਿੰਨ ਦੇ ਵਿੱਚ, ਜਿਵੇਂ ਮਾਚਿਸ ਦੀ ਤੀਲੀ ਨੂੰ ਅੱਗ ਲੱਗਦੀ ਹੈ ਨਾ, ਉਹਨੂੰ ਤੁਸੀਂ ਫੂਕ ਮਾਰ ਕੇ ਬੁਝਾ ਦਿੰਦੇ ਹੋ, ਬਸ ਕਹਿੰਦੇ ਇੰਨਾ ਹੀ ਟਾਈਮ ਲੱਗੇਗਾ, ਇਹ ਤੋਂ ਵੱਧ ਟਾਈਮ ਨਹੀਂ ਲੱਗਣਾ। ਅਰ ਬਹੁਤ ਪੁਰਾਣੇ ਸਮਿਆਂ ਵਿੱਚ ਨਾ ਜਤੀਆਂ, ਸਤੀਆਂ, ਰਪੀਸ਼ਰਾਂ, ਤਪੀਸ਼ਰਾਂ, ਰਿਸ਼ੀਆਂ, ਮੁਨੀਆਂ ਨੇ ਇੰਨੇ ਯਤਨ ਕੀਤੇ, ਕਈ ਕਈ ਸਾਲ ਤਪੱਸਿਆ ਕੀਤੀ, ਕੰਦ ਮੂਲ ਖਾ ਕੇ ਗੁਜ਼ਾਰੇ ਕੀਤੇ, ਜੰਗਲਾਂ 'ਚ ਚਲੇ ਗਏ, ਪਰਿਵਾਰ ਤੋਂ, ਬੱਚਿਆਂ ਤੋਂ, ਦੁਨੀਆ ਤੋਂ ਦੂਰ, ਕਿ ਸਾਨੂੰ ਵੀ ਅੱਗ ਨਾ ਸਤਾਏ, ਪਰ ਉਹ ਕਹਿੰਦੇ ਫਿਰ ਵੀ ਨਹੀਂ ਬੁਝੀ। ਬਾਬਾ ਕਬੀਰ ਜੀ ਨੇ ਇਹਦੀ ਗਵਾਹੀ ਭਰੀ, ਕਹਿੰਦੇ ਗ੍ਰਹਿ ਤਜ ਬਨਖੰਡ ਜਾਈਐ ਚੁਨ ਖਾਈਐ ਕੰਦਾ। ਬੰਦਾ ਸੋਚਦਾ ਵਿਕਾਰ, ਬੁਰਾਈਆਂ, ਵਾਸ਼ਨਾਵਾਂ ਮੈਨੂੰ ਬਹੁਤ ਸਤਾ ਰਹੀਆਂ, ਮੈਂ ਕੀ ਕਰਾਂ? ਕਹਿੰਦੇ ਜੰਗਲਾਂ 'ਚ ਚਲੇ ਜਾਓ, ਦੁਨੀਆ ਦਿਸੇ ਹੀ ਨਾ, ਲੋਕ ਦਿਸਣ ਹੀ ਨਾ, ਪਰਾਇਆ ਤਨ, ਪਰਾਇਆ ਧਨ, ਪਰਾਇਆ ਰੂਪ ਮੈਨੂੰ ਦਿਸੇ ਹੀ ਨਾ, ਅੱਖਾਂ ਦੇ ਸਾਹਮਣੇ ਹੀ ਨਾ ਕੋਈ ਆਵੇ, ਫਿਰ ਵਾਸ਼ਨਾ ਕਿੱਥੋਂ ਉੱਠਣੀ ਹੈ? ਤੇ ਉੱਪਰੋਂ ਬੰਦਾ ਕੰਦ ਮੂਲ ਪੱਤੇ ਖਾ ਕੇ ਗੁਜ਼ਾਰਾ ਕਰ ਰਿਹਾ, ਸਰੀਰ ਵੈਸੇ ਹੀ ਕਮਜ਼ੋਰ ਹੋ ਜਾਂਦਾ ਹੈ। ਕਬੀਰ ਜੀ ਕਹਿੰਦੇ ਵੀ ਹੈਰਾਨ ਰਹਿ ਗਏ ਜਿਹੜੇ ਲੋਕਾਂ ਨੇ ਇਹ ਸੋਚਿਆ ਉੱਥੇ ਵੀ ਅੱਗ ਉਨੀ ਹੋਈ ਹੈ।
ਇਹ ਹਕੀਕਤ ਹੈ, ਇਹ ਤੋਂ ਬਚ ਨਹੀਂ ਸਕਦੇ। ਗ੍ਰਿਹ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਧਾ, ਅਜਹੂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ। ਕਹਿੰਦੇ ਇਹ ਮਨ ਇੰਨਾ ਪਾਪੀ ਹੈ, ਹਲੇ ਵੀ ਇਹਦੇ ਅੰਦਰ ਅੱਗ ਲਗਾਤਾਰ ਲੱਗੀ ਹੋਈ ਹੈ। ਫਿਰ ਪੁੱਛਿਆ ਵੀ ਹੁਣ ਕੀ ਕਰੀਏ? ਫਿਰ ਆਪ ਹੀ ਸਵਾਲ ਕਰਦਾ, ਕਹਿੰਦੇ ਕਿਉ ਛੂਟੋਂ ਕੈਸੇ ਤਰੋਂ ਭਵਜਲ ਨਿਧ ਭਾਰੀ। ਹੇ ਸੱਚੇ ਪਾਤਸ਼ਾਹ, ਇਹ ਭੌਜਲ, ਇਹ ਸੰਸਾਰ ਬਹੁਤ ਭਾਰੀ ਹੈ, ਬਹੁਤ ਵੱਡਾ ਹੈ, ਬੜਾ ਭਿਆਨਕ ਹੈ, ਮੈਂ ਕਿਵੇਂ ਛੁੱਟ ਸਕਦਾ, ਕਿਵੇਂ ਬਚ ਸਕਦਾ? ਰਾਖ ਰਾਖ ਮੇਰੇ ਵਿਠਲਾ ਜਨ ਸ਼ਰਨ ਤੁਮਾਰੀ। ਹੇ ਮੇਰੇ ਵਿਠਲ ਵਾਹਿਗੁਰੂ ਪ੍ਰਭੂ ਜੀ, ਮੈਂ ਤੇਰੇ ਅੱਗੇ ਬੇਨਤੀ ਕਰਦਾ, ਮੈਂ ਤੇਰੀ ਸ਼ਰਨ ਵਿੱਚ ਹਾਂ, ਤੂੰ ਆਪਣੇ ਸੇਵਕ ਦੀ ਲਾਜ ਰੱਖ ਲੈ, ਵਰਨਾ ਇਹਨਾਂ ਤੋਂ ਬਚਿਆ ਨਹੀਂ ਜਾ ਸਕਦਾ। ਪਰ ਭੱਟ ਸਾਹਿਬਾਨ ਨੇ ਕੀ ਕਿਹਾ? ਕਹਿੰਦੇ ਧੰਨ ਗੁਰੂ ਰਾਮਦਾਸ ਮਹਾਰਾਜ, ਤੇ ਕਮਾਲ ਹੋ ਗਈ ਵੀ ਜਿਹੜੀ ਅੱਗ ਵਿਕਾਰਾਂ ਦੀ ਅੱਗ ਨਹੀਂ ਬੁਝੀ ਜੰਗਲ ਵਿੱਚ ਜਾ ਕੇ, ਨਹੀਂ ਬੁਝੀ ਕੰਧ ਮੂਲ ਖਾ ਕੇ, ਨਹੀਂ ਬੁਝੀ ਸਮਾਧੀਆਂ ਲਾ ਕੇ, ਨਹੀਂ ਬੁਝੀ ਕਰਮਕਾਂਡ ਕਰਕੇ, ਨਹੀਂ ਬੁਝੀ ਘਰ-ਬਾਰ ਛੱਡ ਕੇ, ਉਹ ਤੇਰੇ ਚਰਨਾਂ ਨਾਲ ਜੁੜ ਕੇ ਸਿਮਰਨ ਕਰਦਿਆਂ ਇੱਕ ਤੀਲੇ ਦੀ ਨਿਆਈਂ ਇੱਕ ਖਿੰਨ ਦੇ ਵਿੱਚ ਬੁਝ ਗਈ। ਆਖੋ ਸਤਨਾਮ ਸ਼੍ਰੀ। ਹੱਦ ਹੋ ਗਈ, ਇੰਨਾ ਹੀ ਟਾਈਮ ਸੀ ਕਹਿੰਦੇ ਸਿਰਫ। ਐਵੇਂ ਇੰਨੀਆਂ ਲੰਮੀਆਂ ਸਾਧਨਾਵਾਂ ਤਪੱਸਿਆ ਸਾਰੀਆਂ ਮਿੱਟੀ ਕਰਤੀਆਂ। ਜਿਹੜੀ ਅੱਗ ਦੁਨੀਆ ਤੋਂ ਨਹੀਂ ਬੁਝਦੀ, ਤੇਰੇ ਦਰ ਤੇ ਆ ਕੇ ਇੱਕ ਤਿਣਕੇ ਦੇ ਸਮਾਨ ਹੈ, ਤੇਰੇ ਲਈ ਕੁਛ ਨਹੀਂ, ਤੂੰ ਫੂਕ ਮਾਰ ਕੇ ਬੁਝਾ ਸਕਦਾ ਹੈ। ਇਹ ਹੈ ਜੁਗਤੀ। ਜੁਗਤੀ ਮਿਲ ਗਈ, ਨਾਲ ਹੀ ਮੁਕਤੀ ਮਿਲ ਗਈ। ਕਿੱਥੋਂ ਮਿਲ ਗਈ? ਕਾਮ ਤੋਂ, ਕ੍ਰੋਧ ਤੋਂ, ਲੋਭ, ਮੋਹ, ਹੰਕਾਰ ਤੋਂ। ਔਰ ਜੁਗਤੀ ਤੋਂ ਵੱਡੀ ਕੋਈ ਮੁਕਤੀ ਨਹੀਂ।